ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Everyday With Shamsher ਤੇ। ਅੱਜ ਆਪਾਂ ਕਰਦੇ ਹਾਂ ਗੱਲ ਜਿਹੜੀ ਆਪਾਂ macbook ਲਈ ਸੀ। ਜਿਹੜੀ ਇਹ macbook ਆ, ਇਹਦੀ ਆਪਾਂ ਤੁਹਾਨੂੰ ਡਿਟੇਲ 'ਚ ਰੇਟ ਵੀ ਦੱਸਾਂਗੇ ਤੇ ਜੇ ਕਿਸੇ ਨੇ, ਮੇਰੇ ਵੀਰ ਨੇ ਐਡੀਟਿੰਗ ਵਾਸਤੇ ਲੈਣੀ ਆ ਤਾਂ ਉਹਨੂੰ ਕੀ ਫਾਇਦਾ। ਜਿਹੜੇ ਐਪਲ 'ਚ 4K video ਬਣਾਉਂਦੇ ਨੇ, ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਮੈਂ ਪਹਿਲਾਂ ਕਾਫੀ ਸਰਚ ਕਰੀ ਆ, ਕਈ ਲੈਪਟਾਪ ਦੇਖੇ ਨੇ। ਲੈਪਟਾਪ ਜਿਹੜਾ ਗ੍ਰਾਫਿਕ ਕਾਰਡ ਵਾਲਾ, ਉਹਦੇ ਵਿੱਚ ਹੀ ਆਪਾਂ ਐਡੀਟਿੰਗ ਕਰ ਸਕਦੇ ਹਾਂ, ਉਹੀ 4K ਨੂੰ, ਐਪਲ ਵਾਲੀਆਂ ਵੀਡੀਓ ਨੂੰ ਸਪੋਰਟ ਕਰਦਾ। ਦੂਸਰਾ ਜਿਹੜਾ ਸਿੰਪਲ ਲੈਪਟਾਪ ਆ, ਉਹ ਮੇਰੇ ਕੋਲ ਹੈਗਾ ਸੀ, ਉਹਨੇ ਸਪੋਰਟ ਨਹੀਂ ਕੀਤਾ। ਤਾਂ ਕਰਕੇ ਆਪਾਂ ਜਿਹੜਾ ਇਹ macbook ਨਾਲ ਆਪਾਂ ਵਧੀਆ ਐਪਲ ਤੇ ਵੀਡੀਓ ਬਣਾ ਕੇ ਈਕੋਸਿਸਟਮ ਬਣ ਜਾਂਦਾ। ਸਭ ਤੋਂ ਪਹਿਲੀ ਗੱਲ ਤਾਂ ਵੀ ਜੇ ਤੁਸੀਂ ਐਪਲ 'ਚ ਵੀਡੀਓ ਬਣਾਉਣੀ ਆ, ਐਪਲ ਵਾਲੀ ਆਈਡੀ ਤੁਹਾਡੀ ਇਹ 'ਚ ਵੀ ਆ, ਇਹ 'ਚ ਵੀ ਆ, ਤਾਂ ਜਿਹੜੀ ਤੁਸੀਂ ਫੋਟੋ ਐਪਲ ਫੋਨ ਤੇ ਖਿੱਚੋਗੇ, ਉਹ ਆਪਣੇ ਆਪ ਇਹਦੇ ਵਿੱਚ ਆ ਜਾਣੀ ਆ। ਕੋਈ ਵੀਡੀਓ ਬਣਾਓਗੇ ਤਾਂ ਵੀ ਇਹਦੇ ਵਿੱਚ ਉਹ ਆਪਣੇ ਆਪ ਚਲੀ ਜਾਣੀ ਆ। ਇਹ ਦੋਨੇ ਕਨੈਕਟ ਹੋ ਜਾਂਦੀਆਂ ਨੇ, ਮਤਲਬ ਤੁਸੀਂ ਤਿੰਨ ਚੀਜ਼ਾਂ ਵੀ ਕਨੈਕਟ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਇੱਕ ਕੋਈ ਹੋਰ ਵੀ ਐਪਲ ਦਾ ਫੋਨ ਆ, ਬਾਈ ਚਾਂਸ ਇਹ ਫੋਨ ਦੀ ਤੁਸੀਂ ਬਾਹਰ ਕਿਤੇ ਜਾਂਦੇ ਹੋ, ਬੈਟਰੀ ਲੋ ਹੋ ਜੇ, ਕੋਈ ਹੋਰ ਪ੍ਰੋਬਲਮ ਆ ਜੇ, ਤਾਂ ਦੂਜੇ ਫੋਨ 'ਚ ਵੀ ਜੇ ਮੰਨ ਲਓ ਤੁਹਾਡਾ ਉਹਦੀ ਵੀ ਆਈਡੀ ਸੇਮ ਆ, ਤਾਂ ਉਹਦਾ ਡਾਟਾ ਵੀ ਇਹਦੇ ਵਿੱਚ ਆਪਣੇ ਆਪ ਆਊਗਾ। ਸਪੋਜ਼ ਕਰੋ ਕੁਛ ਡਾਟਾ ਨਹੀਂ ਆਉਂਦਾ, ਬੜੀ ਆਸਾਨੀ ਨਾਲ ਇਹਦੇ ਵਿੱਚ ਏਅਰ ਡ੍ਰੌਪ ਕਰ ਸਕਦੇ ਹੋ। ਸਭ ਤੋਂ ਵਧੀਆ ਆਪਸ਼ਨ ਆ, ਤਾਂ ਕਰਕੇ ਆਪਾਂ ਇਹ ਚੁਣੀ ਆ। ਹੁਣ ਜਿਹੜੀ ਆਹ ਵਾਲੀ macbook ਆ, ਇਹ ਆਪਣੀ ਹੈਗੀ ਆ 10 ਕੋਰ CPU, 10 core GPU ਤੇ 512 ਇਹਦੀ ਸਟੋਰੇਜ ਆ, 24 GB ਇਹਦੀ ਰੈਮ ਆ। ਤੇ ਜੇ ਤੁਸੀਂ ਇਹ ਲੈਣੀ ਆ ਤਾਂ ਇਹ 1,64,900 ਦੀ ਸੀ, ਜਿਹਦੇ ਵਿੱਚੋਂ ਐਪਲ ਵਾਲੇ 8% ਡਿਸਕਾਊਂਟ ਦਿੰਦੇ ਨੇ। ਤੇ ਜੇ ਤੁਸੀਂ ਕ੍ਰੈਡਿਟ ਕਾਰਡ ਤੇ ਲੈਂਦੇ ਹੋ, ਆਪਾਂ ਵੀ ਕ੍ਰੈਡਿਟ ਕਾਰਡ ਤੇ ਲਈ ਆ, ਤਾਂ 10,000 ਦਾ ਡਿਸਕਾਊਂਟ ਮਿਲ ਜਾਂਦਾ। ਇੱਕ ਹੋਰ ਵੀ ਕ੍ਰੈਡਿਟ ਕਾਰਡ ਦਾ ਫਾਇਦਾ ਹੋ ਜਾਂਦਾ ਵੀ ਤੁਹਾਡੀਆਂ 20-20 ਹਜ਼ਾਰ ਜਾਂ 21-21 ਹਜ਼ਾਰ ਜਿੰਨੀ ਅਮਾਉਂਟ ਵੀ ਬਣੀ, ਉਹਦੀਆਂ 6 ਮਹੀਨਿਆਂ ਜੇ ਤੁਸੀਂ ਪੇ ਕਰੋਗੇ ਤਾਂ ਉਹ 'ਤੇ ਕੋਈ ਇੰਟਰਸਟ ਨਹੀਂ, ਉਹ ਤੁਹਾਡੀ ਮਰਜ਼ੀ ਆ। ਜੇ ਤੁਸੀਂ ਇੱਕ ਵਾਰ 'ਚ ਪੇ ਕਰਨਾ ਤਾਂ ਵੀ ਫਾਇਦਾ, 10,000 ਦਾ ਡਿਸਕਾਊਂਟ ਮਿਲ ਜੂ। ਜੇ ਅਲੱਗ-ਅਲੱਗ ਤੁਸੀਂ 6 ਮਹੀਨਿਆਂ 'ਚ ਪੇ ਕਰਨਾ ਚਾਹੁੰਦੇ ਹੋ ਤਾਂ ਹੋਰ ਵੀ ਆਸਾਨ ਆ, ਤਾਂ ਤੁਸੀਂ ਆਸਾਨੀ ਨਾਲ ਪੈਸੇ ਕਮਾ ਕੇ ਹੌਲੀ-ਹੌਲੀ ਕਰ ਸਕਦੇ ਹੋ। ਤੇ ਜਿਹੜੀ ਆਹ ਵਾਲੀ macbook ਆ, ਇਹ ਗੋਲਡਨ ਆ ਤੇ ਇਹਦਾ ਜਿਹੜਾ ਹੈਗਾ CPU 10 core ਦਾ, GPU 8 core ਦਾ, ਇਹ 256 GB ਆ। ਇਹ ਪਊਗੀ 99,900 ਦੀ। ਇਹਦੇ 'ਚ ਵੀ ਉਹੀ ਸੇਮ 8% ਡਿਸਕਾਊਂਟ ਆ, 8,000 ਦਾ ਸਿੱਧਾ ਡਿਸਕਾਊਂਟ ਹੋ ਗਿਆ। ਮੰਨ ਕੇ ਚੱਲੋ 91,000 ਰਹਿ ਗਿਆ, 91 ਦੇ ਵਿੱਚੋਂ 10,000 ਸਿੱਧਾ ਸਿੱਧਾ ਕ੍ਰੈਡਿਟ ਕਾਰਡ ਦਾ ਡਿਸਕਾਊਂਟ ਹੋ ਜਾਣਾ। ਤਾਂ ਇਹ ਤੁਹਾਨੂੰ 81-82 ਹਜ਼ਾਰ ਦੀ ਪਊ, ਇਹ 1,22-23 ਹਜ਼ਾਰ ਦੀ ਪਊ।
ਪਰ ਇਹਨਾਂ ਦੀ ਮੌਜ ਬਸ ਇਹੀ ਆ ਐਡੀਟਿੰਗ ਵਾਲਿਆਂ ਨੂੰ, ਜਿਹੜੇ ਵੀਰਾਂ ਨੇ ਨਵਾਂ ਚੈਨਲ ਚਲਾਇਆ ਜਾਂ ਪਹਿਲਾਂ ਵੀ ਚਲਾਉਂਦੇ ਨੇ, ਉਹਨਾਂ ਨੂੰ ਤਾਂ ਆਪਣੇ ਨਾਲੋਂ ਵੱਧ ਜਾਣਕਾਰੀ ਆ। ਆਪਾਂ ਤਾਂ ਹਜੇ ਨਵਾਂ ਨਵਾਂ ਹੀ ਚਲਾਇਆ, ਜਿੰਨੀ ਕੁ ਜਾਣਕਾਰੀ ਆ ਉਨੀ ਕੁ ਤੁਹਾਨੂੰ ਦੇ ਰਿਹਾ ਵੀ ਕਿਸੇ ਵੀਰ ਭੈਣ ਭਾਈ ਦਾ ਫਾਇਦਾ ਹੋ ਜੇ ਵੀ ਇਹ ਚੀਜ਼ਾਂ ਨਾਲ, ਹਨਾ। ਪਰ ਇਹਦੇ ਫੰਕਸ਼ਨਾਂ 'ਚ ਥੋੜ੍ਹਾ ਜਿਹਾ ਫਰਕ ਹੈ। ਦੇਖੋ, ਇਹ ਜਿਵੇਂ ਮਤਲਬ ਇਹਦੇ ਵਿੱਚ ਆਪਾਂ ਇੱਧਰ ਕਲਿੱਕ ਕਰਦੇ ਹਾਂ ਸਾਈਡ ਤੇ ਤਾਂ ਕਲੀਨ ਅਪ ਦਾ ਆਉਂਦਾ। ਆ ਦੇਖੋ, ਇੱਥੋਂ ਤੁਸੀਂ ਇਹਨੂੰ ਕਲੀਨ ਕਰ ਸਕਦੇ ਹੋ, ਜਿਵੇਂ ਆਪਾਂ ਰੀਫਰੈਸ਼ ਕਰਦੇ ਹੁੰਦੇ ਆ। ਇਹਦੇ ਵਿੱਚ ਉਹ ਆਪਸ਼ਨ ਨਹੀਂ ਆਉਂਦਾ। ਅਸੀਂ ਸਾਰੀਆਂ ਸੈਟਿੰਗਾਂ ਮਿਲਾ ਕੇ ਵੀ ਦੇਖ ਲਈਆਂ, ਪਤਾ ਨਹੀਂ ਸਾਨੂੰ ਨੌਲੇਜ ਘੱਟ ਹੈ, ਪਤਾ ਨਹੀਂ ਇਹਦੇ ਬਾਰੇ, ਕਿਉਂਕਿ ਅਸੀਂ ਹੁਣੀ ਯੂਜ਼ ਕਰਨ ਲੱਗੇ ਆ। ਪਹਿਲਾਂ ਅਸੀਂ ਲੈਪਟਾਪ ਵੀ ਯੂਜ਼ ਕਰਦੇ ਸੀ, macbook ਇਹ ਫਸਟ ਟਾਈਮ ਹੀ ਲਈ ਆਪਾਂ, ਪਹਿਲਾਂ ਕਦੇ ਲਈ ਨਹੀਂ ਸੀ। ਤੇ ਬਾਕੀ ਇਹਦੇ ਵਿੱਚ ਹੋਰ ਜਿਹੜੀਆਂ ਫੈਸਿਲਿਟੀਆਂ ਨੇ, ਜਿੱਦਾਂ ਤੁਸੀਂ ਇੱਥੇ ਐਪਲ ਫੋਨ ਬਣਿਆ ਹੋਇਆ, ਆਹ ਵਾਲਾ ਐਪਲ ਫੋਨ ਤੇ ਤੁਸੀਂ ਕਲਿੱਕ ਕਰਕੇ ਤਾਂ ਇਹਦੇ ਵਿੱਚ ਤੁਹਾਡਾ ਫੋਨ ਤੇ ਆ ਜੂਗੀ ਸੈਟਿੰਗ, ਤੁਸੀਂ ਅਨਲੌਕ ਕਰਕੇ ਇੱਥੇ ਸਾਰਾ ਕਰ ਸਕਦੇ ਹੋ। ਫੋਨ ਹੀ ਤੁਹਾਡਾ ਪੂਰਾ macbook ਦੇ ਵਿੱਚ ਚੱਲ ਪੂ। ਦੇਖੋ, ਹਰ ਇੱਕ ਚੀਜ਼ ਤੁਸੀਂ ਕਾਲ ਵੀ ਇਹ ਤੋਂ ਅਟੈਂਡ ਕਰ ਸਕਦੇ ਹੋ। ਇੱਕ ਇਹ 'ਚ ਹੋਰ ਬੜੀ ਸੋਹਣੀ ਆਪਸ਼ਨ ਆ ਫੇਸ ਟਾਈਮ ਵਾਲੀ। ਇਹਦਾ ਜਿਹੜਾ ਕੈਮਰਾ ਦਿੱਤਾ ਹੋਇਆ ਆਹ, ਇਹ ਕੈਮਰਾ ਤੁਹਾਨੂੰ ਟਰੈਕ ਕਰਦਾ। ਜਿੱਦਾਂ ਦੇਖੋ, ਆਪਾਂ ਇਹਨੂੰ ਖੋਲਾਂਗੇ, ਇਹ ਫੇਸ ਟਾਈਮ ਕੈਮਰਾ ਆਪਾਂ ਖੋਲ੍ਹਿਆ ਤੇ ਆਹ ਆ ਗਿਆ ਆਪਣਾ ਫੇਸ, ਠੀਕ ਹੈ। ਹੁਣ ਮੈਂ ਇੱਥੇ ਖੜਾ ਨਾ, ਜੇ ਮੈਂ ਥੋੜਾ ਜਿਹਾ ਇੱਧਰ ਨੂੰ ਜਾਊਂਗਾ ਤਾਂ ਇਹਨੇ ਮੈਨੂੰ ਟਰੈਕ ਕਰਨਾ, ਇੱਧਰ ਨੂੰ ਜਾਊਂਗਾ ਤਾਂ ਇਹਨੇ ਮੈਨੂੰ ਟਰੈਕ ਕਰਨਾ। ਦੇਖੋ ਤੁਸੀਂ, ਇਹ ਨਾਲ ਨਾਲ ਘੁੰਮ ਰਿਹਾ। ਆਹ ਦੇਖੋ, ਹੁਣ ਇਹ ਇੱਧਰ ਨੂੰ ਚਲਾ ਗਿਆ ਮੈਂ, ਇਹਨੇ ਇੱਧਰ ਨੂੰ, ਜੇ ਮੈਂ ਪਿੱਛੇ ਨੂੰ ਜਾਊਂਗਾ, ਇਹਨੇ ਸਾਰੇ ਨੇ ਮੈਨੂੰ ਟਰੈਕ ਕਰਨਾ। ਇਹ ਜੇ ਤੁਸੀਂ ਫੋਨ ਕਾਲ ਤੇ ਗੱਲ ਕਰ ਰਹੇ ਹੋ, ਕੋਈ ਕੰਮ ਕਰਦੇ ਹੋ, ਆਪਦੇ ਰੂਮ 'ਚ ਇੱਧਰ ਉੱਧਰ ਜਾ ਰਹੇ ਹੋ, ਤਾਂ ਇਹ ਸਾਰਾ ਤੁਹਾਨੂੰ ਟਰੈਕ ਕਰੂਗਾ। ਇਹ ਫੰਕਸ਼ਨ ਇਹਦੇ ਵਿੱਚ ਵੀ ਹੈਗਾ। ਬਸ ਇਹਦੇ ਵਿੱਚ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਇਹਦੇ ਨਾਲੋਂ ਡਿਫਰੈਂਟ ਨੇ। ਇੱਕ ਤਾਂ ਸਟੋਰੇਜ ਆ ਗਈ, ਇੱਕ ਜਿਹੜਾ ਉਹ ਕਲੀਨ ਅਪ ਵਾਲਾ ਉਹ ਹੈ ਨਹੀਂ ਸਿਸਟਮ। ਹਜੇ ਆਪਾਂ ਇਹਦਾ ਪੂਰੀ ਚੰਗੀ ਤਰ੍ਹਾਂ ਨਿਰੀਖਣ ਨਹੀਂ ਕਰਿਆ, ਕਿਉਂਕਿ ਕੱਲ੍ਹ ਹੀ ਲੈ ਕੇ ਆਇਆ। ਆਹ ਆਪਣੇ ਕਿਸੇ ਮਿੱਤਰ ਦੀ ਲਈ ਆਪਾਂ, ਤੇ ਇਹ ਦੋਨਾਂ ਨੂੰ ਬਾਕੀ ਕੰਪੇਅਰ ਕਰਕੇ ਜੇ ਕੋਈ ਹੋਰ ਚੀਜ਼ ਬਾਰੇ ਪਤਾ ਲੱਗਿਆ, ਉਹ ਵੀ ਜ਼ਰੂਰ ਦੱਸਾਂਗੇ। ਇਹਦੇ ਵਿੱਚ ਇਹਦਾ ਸਿਸਟਮ ਦੇਖੋ ਤੁਸੀਂ ਨੇੜੇ ਆ ਕੇ, ਇਹਨੂੰ ਸੀ ਟਾਈਪ ਨਾਲ ਤੁਸੀਂ ਜੁਆਇੰਟ ਕਰ ਸਕਦੇ ਹੋ। ਜੇ ਤੁਸੀਂ ਮੰਨ ਲਓ ਇਹ ਤੇ ਕੋਈ ਹਾਰਡ ਡਿਸਕ ਲਾਉਣੀ ਆ, ਤਾਂ ਕਨਵਰਟਰ ਮਿਲਦਾ ਇੱਕ ਇਹਦੇ ਨਾਲ ਇਸ ਤਰ੍ਹਾਂ ਦਾ। ਇਹਨੂੰ ਇਹ ਸੀ ਟਾਈਪ 'ਚ ਯੂਜ਼ ਕਰਕੇ ਤੁਸੀਂ ਇਹਦੇ ਵਿੱਚ ਤਿੰਨ ਆਪਸ਼ਨਾਂ ਇੱਧਰ ਮਿਲ ਜਾਂਦੀਆਂ ਨੇ, ਇੱਕ ਆਪਸ਼ਨ ਪਿੱਛੇ ਮਿਲ ਜਾਂਦੀ ਆ, ਤੇ ਇਹਦੇ ਨਾਲ ਤੁਸੀਂ ਆਹ ਹਾਰਡ ਡਿਸਕ ਜੋੜ ਸਕਦੇ ਹੋ। ਜੇ ਤੁਸੀਂ ਆਹ ਵਾਲੀ macbook ਲੈਂਦੇ ਹੋ ਤਾਂ ਇਹਦੇ ਨਾਲ ਹਾਰਡ ਡਿਸਕ ਯੂਜ਼ ਕਰ ਲਓ, ਇਹ ਜ਼ਿਆਦਾ ਵਧੀਆ ਚੀਜ਼ ਆ। ਪਰ ਜੇ ਤੁਹਾਨੂੰ ਸਟੋਰੇਜ ਜ਼ਿਆਦਾ ਹੀ ਚਾਹੀਦੀ ਆ, ਤੁਸੀਂ ਐਕਸਟਰਾ ਨਹੀਂ ਲੈਣੀ, ਹਾਰਡ ਡਿਸਕ ਨਹੀਂ ਲਾਉਣੀ, ਤਾਂ 512 ਵਾਲੀ ਲੈ ਜਾਓ, ਪਰ ਉਹ ਥੋੜ੍ਹਾ ਜਿਹਾ ਕਾਫੀ ਫਰਕ ਆ, 30-32 ਹਜ਼ਾਰ ਦਾ ਫਰਕ ਪੈ ਜਾਊਗਾ।
ਤਾਂ ਕਰਕੇ ਤੁਸੀਂ ਆਹ ਵਾਲੀ ਲਓ, ਇਹ ਜ਼ਿਆਦਾ ਬੈਸਟ ਆ। ਇਹ 'ਚ ਸਾਰਾ ਸਿਸਟਮ ਸੇਮ ਹੀ ਆ। ਅਸੀਂ ਕੱਲ੍ਹ ਇੱਕ ਇਹਦੇ ਵਿੱਚ ਵੀਡੀਓ ਐਡਿਟ ਕਰਕੇ ਦੇਖੀ ਸੀ ਤਾਂ ਪੂਰੀ ਸਮੂਥ ਚੱਲੀ ਆ। ਔਰ ਜਿਹੜਾ ਇਹਦਾ ਬੈਟਰੀ ਬੈਕਅਪ ਆ, ਉਹ 10 ਘੰਟੇ ਲਾ ਜਾਂਦਾ। ਜਿਹਨੂੰ ਆਪਾਂ ਲਗਾਤਾਰ ਯੂਜ਼ ਕਰਦੇ ਹਾਂ ਤਾਂ ਇਹਨੂੰ ਵਾਰ-ਵਾਰ ਚਾਰਜ ਕਰਨ ਦੀ ਵੀ ਲੋੜ ਨਹੀਂ। ਆਮ ਤੌਰ ਤੇ ਲੈਪਟਾਪ 2-3 ਘੰਟੇ ਦੀ ਉਹਨਾਂ ਦੀ ਕਪੈਸਿਟੀ ਹੁੰਦੀ ਆ, ਇਹ 10 ਘੰਟੇ ਬੜੇ ਆਰਾਮ ਨਾਲ ਕੱਢ ਜਾਂਦੀ ਆ। ਕੋਈ ਗਰਮ ਨਹੀਂ ਹੁੰਦੀ ਇਹ, ਕੁਛ ਨਹੀਂ ਹੁੰਦਾ ਇਹਨੂੰ। ਵੀ ਜੇ ਤੁਹਾਨੂੰ ਐਂ ਆ ਵੀ ਅਸੀਂ ਜ਼ਿਆਦਾ ਹੈਵੀ ਕੰਮ ਕਰਨਾ ਕੋਈ ਕਿਸੇ ਵੀਰ ਨੇ, ਹਨਾ, YouTube ਤੋਂ ਇਲਾਵਾ ਕੋਈ ਹੋਰ ਕਈ ਵਾਰੀ ਕੰਮਕਾਰ ਹੁੰਦੇ ਨੇ, ਤਾਂ ਤੁਸੀਂ ਪ੍ਰੋ ਲੈ ਸਕਦੇ ਹੋ, macbook Pro। ਇਹ macbook Air, MacBookਾਂ ਨੇ ਦੋਨੇ। ਉਹਦੇ ਵਾਸਤੇ ਫਿਰ ਤੁਹਾਨੂੰ ਉਨਾ ਜ਼ਿਆਦਾ ਪੇ ਕਰਨਾ ਪੈ ਜੂ। ਉਹਦਾ ਐਪਲ ਦਾ ਸਿਸਟਮ ਆ ਵੀ ਤੁਸੀਂ ਜਿੰਨੇ ਪੈਸੇ ਖਰਚੀ ਜਾਓਗੇ, ਉਨੀਆਂ ਫੈਸਿਲਿਟੀਆਂ ਤੁਹਾਨੂੰ ਇਹਨੇ ਵੱਧ ਦੇਈ ਜਾਣੀਆਂ ਨੇ। ਇਹ ਜਿਹੜੀਆਂ ਮੈਕਬੁੱਕਾਂ ਨੇ, ਇਹ ਵਾਟਰਪਰੂਫ ਨਹੀਂ ਹੈਗੀਆਂ। ਜਿਵੇਂ ਹੁਣ ਆਹ ਆਪਣੇ ਨਾਲ ਹੀ ਪਾਣੀ ਆ, ਜੇ ਇੱਧਰ ਡਿੱਗ ਗਈ ਤਾਂ ਫਿਰ ਇਹ, ਜਿਵੇਂ ਫੋਨ ਤਾਂ ਇਹਨਾਂ ਦੇ ਵਾਟਰਪਰੂਫ ਹੁੰਦੇ ਨੇ, ਪਰ ਇਹ ਉਹਨਾਂ ਨੇ ਕਹਿ ਕੇ ਦਿੱਤੀ ਆ, ਉਹ ਕਹਿੰਦੇ ਵੀ ਇਹ ਵਾਟਰਪਰੂਫ ਨਹੀਂ, ਇਹਨੂੰ ਤੁਸੀਂ ਪਾਣੀ ਤੋਂ ਬਿਲਕੁਲ ਬਚਾ ਕੇ ਰੱਖਣਾ, ਤਾਂ ਪਾਣੀ ਤੋਂ ਤੁਸੀਂ ਸੇਫ ਹੀ ਕਰਕੇ ਰੱਖਿਓ। ਜੋ ਜਾਣਕਾਰੀ ਸੀ ਆਪਾਂ, ਜੋ ਜਿੰਨੀ ਕੁ ਮੈਨੂੰ ਹੈਗੀ ਸੀ, ਮੈਂ ਸਾਰੀ ਤੁਹਾਨੂੰ ਦੇਤੀ। ਹੁਣ ਆਪਾਂ ਚੱਲਾਂਗੇ ਫਾਰਮ ਤੇ, ਆਪਾਂ ਚਿਕਸ ਦਾ ਹਾਲ ਚਾਲ ਦੇਖਦੇ ਹਾਂ। ਅੱਜ ਆਪਣੇ ਚਿਕਸ ਦਾ ਨੌਵਾਂ ਦਿਨ ਆ ਤੇ ਜਿਹੜੀ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਈਕੋਲਾਈ ਦੀ ਪ੍ਰੋਬਲਮ ਆ ਜੇ ਤਾਂ ਉਹਦੇ ਵਾਸਤੇ ਜਿਹੜੀ ਆਪਾਂ ਮੈਡੀਸਨ ਯੂਜ਼ ਕਰਨੀ ਆ, ਨੀਲਾ ਥੋਥਾ ਕਿਵੇਂ ਪਾਉਣਾ, ਆ ਜਾਓ ਉਹਦੇ ਬਾਰੇ ਆਪਾਂ ਡਿਟੇਲ 'ਚ ਫਾਰਮ ਤੇ ਜਾ ਕੇ ਗੱਲ। ਅੱਜ ਆਪਣਾ ਫਾਰਮ ਦਾ ਹੈਗਾ ਨੌਵਾਂ ਦਿਨ ਤੇ ਆਪਾਂ ਨੌਵੇਂ ਦਿਨ 'ਚ ਜੇ ਗੱਲ ਕਰੀਏ, ਪਹਿਲਾਂ ਤਾਂ ਭਾਂਡੇ ਦੇਖੋ, ਭਾਂਡੇ ਆਪਾਂ ਇੰਨੇ ਇੰਨੇ ਹਾਈਟ ਤੇ ਕਰਤੇ ਸਾਰੇ, ਤਾਂ ਕਿ ਬੱਚਾ ਜਿਹੜਾ ਉਹ ਦੇਖੋ ਸਾਰੇ ਬੱਚੇ ਖੜ੍ਹ ਕੇ ਫੀਡ ਖਾਂਦੇ ਨੇ ਤੇ ਫੀਡ ਕੋਈ ਬੱਚਾ ਬਹਿ ਕੇ ਨਹੀਂ ਖਾਣਾ ਚਾਹੀਦਾ, ਜੇ ਬਹਿ ਕੇ ਖਾਊਗਾ ਤਾਂ ਪ੍ਰੋਬਲਮ ਆਊਗਾ। ਸਾਰੇ ਭਾਂਡੇ ਆਪਣੇ ਉੱਪਰ ਚੱਕੇ ਹੋਏ ਨੇ। ਛੋਟੇ ਭਾਂਡਿਆਂ 'ਚੋਂ ਇਹ ਆਪਾਂ ਕੱਲ੍ਹ ਨੂੰ ਹਟਾ ਦਾਂਗੇ, ਇਹਨਾਂ 'ਚੋਂ ਫੀਡ ਖਤਮ ਹੋ ਜਾਊਗੀ, ਥੋੜ੍ਹੀ ਥੋੜ੍ਹੀ ਫੀਡ ਬਾਕੀ ਰਹਿ ਗਈ। ਬਾਕੀ ਬੱਚਾ ਸਾਰਾ ਠੀਕ ਆ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ। ਅੱਜ ਆਪਣੀ ਮੋਰਟੈਲਿਟੀ ਵੀ ਕੰਟਰੋਲ ਆ। ਮੋਰਟੈਲਿਟੀ ਆਪਣੀ ਅੱਜ <coughs> 9 ਸੀ ਤੇ ਆਪਾਂ ਅੱਜ ਜਦੋਂ ਬੱਚਾ ਖੋਲ੍ਹ ਕੇ ਦੇਖਿਆ ਤਾਂ ਈਕੋਲਾਈ ਦੀ ਪ੍ਰੋਬਲਮ ਫੇਰ ਇੱਕ ਦੋ ਬੱਚਿਆਂ 'ਚ ਹੈਗੀ ਸੀ, ਕਿਉਂਕਿ ਮੌਸਮ ਕਾਫੀ ਅਪ ਡਾਊਨ ਅਪ ਡਾਊਨ ਹੁੰਦਾ, ਮੌਸਮ ਸਥਿਰ ਰਹਿੰਦਾ ਨਹੀਂ, ਤਾਂ ਪ੍ਰੋਬਲਮ ਤਾਂ ਆਉਣੀ ਆਉਣੀ ਆ। ਉਹਦੇ ਵਾਸਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿੰਨੀ ਡੋਜ਼ ਦੇ ਵਿੱਚ ਨੀਲਾ ਥੋਥਾ ਪਾਉਣਾ ਤੇ ਨਾਲ ਉਹਦੇ ਸਿਰਕਾ ਪਾਉਣਾ, ਕਿੰਨਾ ਸਿਰਕਾ ਪਾਉਣਾ, ਆਪਾਂ ਉੱਥੇ ਚੱਲ ਕੇ ਕਰਦੇ ਹਾਂ ਗੱਲ। ਤੇ ਇੱਧਰ ਬੱਚਾ ਦੇਖੋ ਬੜੇ ਆਰਾਮ ਨਾਲ ਵਧੀਆ ਫੀਡ ਖਾ ਰਿਹਾ, ਵਧੀਆ ਪਾਣੀ ਲੈ ਰਿਹਾ। ਜਿਹੜੀ ਪਾਣੀ ਵਾਲੀ ਦਵਾਈ ਸੀ ਨੈਫਰੋਕੇਅਰ RG ਤੇ ਰਿਲੀਫ ਪਲੱਸ ਦਾ ਕੋਰਸ ਪੂਰਾ ਹੋ ਗਿਆ, ਉਹ ਆਪਾਂ ਬੰਦ ਕਰਤੀ। ਹੁਣ ਇਹਨੂੰ ਜਿੰਨਾ ਚਿਰ ਈਕੋਲਾਈ ਠੀਕ ਨਹੀਂ ਹੁੰਦੀ ਤਾਂ 3 ਦਿਨਾਂ ਦਾ ਕੋਰਸ ਆਪਾਂ ਇਹ ਕਰਾਵਾਂਗੇ ਨੀਲੇ ਥੋਥੇ ਦਾ। ਜਿਹੜਾ ਆਪਾਂ ਨੀਲਾ ਥੋਥਾ ਪਾਉਣਾ, ਇਹ ਤੁਸੀਂ ਉੱਥੇ ਹੀ ਪੈਕਿੰਗ ਬਣਾ ਲੈਣੀ ਆ। ਦੇਖੋ ਜਿਵੇਂ ਆਹ ਨਾ ਪੈਕਿੰਗਾਂ ਬਣਾ ਲਈਆਂ ਆਪਾਂ 30-30 ਗ੍ਰਾਮ ਦੀਆਂ। ਇਹ 30 ਗ੍ਰਾਮ ਨੂੰ ਤੁਸੀਂ ਪਾਣੀ 'ਚ ਉਬਾਲ ਲੈਣਾ ਅੱਧਾ ਘੰਟਾ। ਅੱਧਾ ਘੰਟਾ ਉਬਾਲ ਕੇ, ਛਾਣ ਕੇ, ਉਹਨੂੰ ਥੋੜ੍ਹਾ ਠੰਡਾ ਕਰਕੇ ਤੇ ਨਾਲ ਇੱਕ ਇਹਦੇ ਪਾਉਣੀ ਆਪਾਂ ਸਿਰਕੇ ਦੀ ਬੋਤਲ। ਇਹ ਆਪਣੀ ਜਿਹੜੀ ਟੈਂਕੀ ਆ ਲਗਭਗ ਇਹ 300 ਲੀਟਰ ਦੀ ਟੈਂਕੀ ਆ, ਪਰ ਇਹ 'ਚ 300 ਲੀਟਰ ਪਾਣੀ ਨਹੀਂ ਪੈਂਦਾ। ਇਹਦੇ ਵਿੱਚ ਪਾਣੀ 250, 260 ਇੰਨਾ ਕੁ ਪੈਂਦਾ, ਕਿਉਂਕਿ ਵਾਲ ਵੀ ਲੱਗਾ ਹੋਇਆ ਵਿੱਚ ਬੰਦ ਕਰਨ ਨੂੰ। ਇਹ ਆਪਾਂ ਮੰਨ ਕੇ ਚੱਲਦੇ ਹਾਂ ਵੀ 260 ਕੁ ਲੀਟਰ ਪਾਣੀ 'ਚ 30 ਗ੍ਰਾਮ ਤੁਸੀਂ ਨੀਲਾ ਥੋਥਾ ਪਾਉਣਾ। ਇੱਕ ਇਹਦੇ ਵਿੱਚ ਆਪਾਂ ਸਿਰਕੇ ਦੀ ਬੋਤਲ ਪਾਉਣੀ ਆ, ਨਾਰਮਲ ਸਿਰਕੇ ਦੀ ਬੋਤਲ। ਇਹ ਰਾਤ ਦੇ ਪਾਣੀ 'ਚ ਚਲਾਉਣਾ, ਜਿਵੇਂ ਇਹਨੂੰ ਇਸ ਟਾਈਮ ਪਾ ਦਿਓ, ਜਿੰਨਾ ਕੁ ਪਾਣੀ ਤੁਹਾਡਾ ਬੱਚਾ ਪੀ ਰਿਹਾ ਉਸ ਹਿਸਾਬ ਨਾਲ ਤੁਸੀਂ ਪਾ ਦਿਓ। ਜੇ 1000 ਲੀਟਰ ਦੀ ਟੈਂਕੀ 'ਚ ਕਿਸੇ ਦੇ ਵੱਡੇ ਬੱਚੇ ਨੂੰ ਪ੍ਰੋਬਲਮ ਆ, ਤਾਂ ਉਹਦੇ ਵਿੱਚ ਤੁਸੀਂ 100 ਗ੍ਰਾਮ ਪਾਉਣੀ ਹੈ ਇੱਕ ਦਿਨ ਦੀ, ਤੇ ਉਹਦੇ ਵਿੱਚ ਉਸ ਹਿਸਾਬ ਨਾਲ ਸਿਰਕੇ ਦੀਆਂ ਦੋ ਬੋਤਲਾਂ ਪਾ ਦਿਓ। ਤੇ ਇਹਦੇ ਨਾਲ ਜੇ ਕਿਸੇ ਦੀ ਵੀ ਈਕੋਲਾਈ ਦੀ ਪ੍ਰੋਬਲਮ ਆ, ਤਾਂ ਈਕੋਲਾਈ ਦੀ ਪ੍ਰੋਬਲਮ ਤੁਹਾਡੀ ਸੋਲਵ ਹੋ ਜੂਗੀ। ਇਹਦੇ ਨਾਲ ਕੋਈ ਵੇਟ ਤੇ ਅਸਰ ਨਹੀਂ ਪੈਂਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਪਰ ਇਹ ਇੱਕ ਚੀਜ਼ ਦਾ ਤੁਹਾਨੂੰ ਖਿਆਲ ਰੱਖਣਾ ਪਊ ਵੀ ਤੁਹਾਨੂੰ ਸ਼ੁਰੂਆਤ 'ਚ ਪਤਾ ਲੱਗ ਜੇ, ਇਹ ਨਾ ਹੋਵੇ ਵੀ ਤੁਹਾਡੀ ਮੋਰਟੈਲਿਟੀ ਹੋਈ ਜਾਂਦੀ ਆ, ਉਦੋਂ ਇਹ ਕੋਈ ਬਾਹਲਾ ਕਾਰਗਰ ਨਹੀਂ ਹੁੰਦਾ ਨੁਸਖਾ। ਇਹ ਆਉਣ ਜਦੋਂ ਇੱਕ ਦੋ ਬਰਡ ਦੇ ਵਿੱਚ ਆਪਾਂ ਨੂੰ ਦੀਂਹਦਾ, ਤਾਂ ਉਦੋਂ ਹੀ ਇਹਦਾ ਕੰਟਰੋਲ ਦਾ ਇਹਦਾ ਹੱਲ ਹੈ ਨੀਲਾ ਥੋਥਾ। ਤੇ ਬਾਕੀ ਅੱਜ ਤੱਕ ਇੰਨਾ ਹੀ ਸੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ।